ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਟਿਆਲਾ ਵਿਖੇ ਤਾਜ ਟਰਬਨ ਸੈਂਟਰ ਦੇ ਮਾਲਕ ਗੁਰਚਰਨ ਸਿੰਘ ਦਾ ਦੇਹਾਂਤ ਹੋ ਚੁੱਕਾ ਹੈ। ਦੱਸ ਦਈਏ ਕਿ ਗੁਰਚਰਨ ਸਿੰਘ ਆਪਣੀ ਮਾਤਾ ਦੇ ਨਾਲ World Tour ਤੇ ਸੀ, ਜਿਸ ਨੂੰ ਉਹਨਾਂ ਨੇ ਸਰਕਾਰ ਏ ਖਾਲਸਾ ਨਾਮ ਦਿੱਤਾ ਹੋਇਆ ਸੀ ਤੇ ਇਸ ਟੂਰ ਦੇ ਦੌਰਾਨ ਉਹ ਦਸਤਾਰ ਸਿਖਲਾਈ ਦਾ ਪ੍ਰਚਾਰ ਜਿਹੜਾ ਆ ਉਹ ਕਰ ਰਹੇ ਸੀਗੇ। ਦੱਸ ਦਈਏ ਕਿ ਗੁਰਚਰਨ ਸਿੰਘ ਦਾ ਬਹੁਤ ਹੀ ਜ਼ਿਆਦਾ ਨਾਮ ਜਿਹੜਾ ਆ ਪਟਿਆਲਾ ਦੇ ਵਿੱਚ ਹੈ। ਇਸ ਦੇ ਨਾਲ ਹੀ ਪੰਜਾਬ ਦਾ ਯੂਥ ਵੀ ਜਿਹੜਾ ਆ ਉਹਨਾਂ ਨੂੰ ਕਾਫੀ ਫੋਲੋ ਕਰਦਾ ਹੈ, ਕਿਉਂਕਿ ਉਹ ਦਸਤਾਰ ਸਿਖਲਾਈ ਦਾ ਕੰਮ ਜਿਹੜਾ ਆ ਉਹ ਕਰਦੇ ਸੀ। ਕਈ ਸੈਲੀਬ੍ਰਿਟੀਜ਼ ਦੇ ਵੀ ਪੱਗ ਬੰਨ੍ਹਣ ਦਾ ਕੰਮ ਉਹਨਾਂ ਵੱਲੋਂ ਕੀਤਾ ਗਿਆ ਹੈ ਔਰ ਕਾਫੀ ਯੂਥ ਉਹਨਾਂ ਨੂੰ ਫੋਲੋ ਕਰਦਾ ਸੀ। ਸੋਸ਼ਲ ਮੀਡੀਆ ਦੇ ਉੱਤੇ ਵੀ ਉਹਨਾਂ ਦੇ 1 ਲੱਖ ਤੋਂ ਵੱਧ ਜਿਹੜੇ ਨੇ ਫੋਲੋਅਰਸ ਨੇ। ਔਰ ਇਸੇ ਦੇ ਨਾਲ ਦੱਸ ਦਈਏ ਕਿ ਗੁਰਚਰਨ ਸਿੰਘ ਜੋ ਕਿ ਲਗਾਤਾਰ ਦਸਤਾਰ ਸਿਖਲਾਈ ਦਾ ਕੰਮ ਜਿਹੜਾ ਉਹਨਾਂ ਵੱਲੋਂ ਕੀਤਾ ਜਾਂਦਾ ਸੀ। ਪਟਿਆਲਾ ਦੇ ਵਿੱਚ ਵੀ ਤਾਜ ਟਰਬਨ ਸੈਂਟਰ ਉਹਨਾਂ ਦਾ ਸ਼ੋਰੂਮ ਹੈ, ਜਿੱਥੇ ਪੱਗਾਂ ਮਿਲਦੀਆਂ ਨੇ। ਇਸੇ ਦੇ ਨਾਲ ਹੀ ਉਹਨਾਂ ਵੱਲੋਂ ਸਿੱਖੀ ਦਾ ਪ੍ਰਚਾਰ ਕਹਿ ਲਓ ਜਾਂ ਫਿਰ ਦਸਤਾਰ ਸਿਖਲਾਈ ਦਾ ਪ੍ਰਚਾਰ ਕਹਿ ਲਓ, ਉਹਨਾਂ ਵੱਲੋਂ ਲਗਾਤਾਰ ਕੀਤਾ ਜਾਂਦਾ ਸੀ। ਸੋ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ, ਜਿੱਥੇ ਕਿ World Tour ਤੇ ਗਏ ਗੁਰਚਰਨ ਸਿੰਘ ਜੋ ਕਿ ਆਪਣੀ ਮਾਤਾ ਦੇ ਨਾਲ World Tour ਤੇ ਨਿਕਲੇ ਸਨ, ਉਹ Philippines ਪਹੁੰਚਦੇ ਨੇ ਤੇ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦਾ ਦੇਹਾਂਤ ਹੋ ਚੁੱਕਾ ਹੈ। ਇਸ ਦੇ ਨਾਲ ਦੱਸ ਦਈਏ ਕਿ ਪਰਿਵਾਰ ਔਰ ਚਾਹਣ ਵਾਲੇ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਹੈ, ਕਿਉਂਕਿ ਉਹਨਾਂ ਵੱਲੋਂ ਲਗਾਤਾਰ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਸੀਗਾ, ਦਸਤਾਰ ਸਿਖਲਾਈ ਦਾ ਪ੍ਰਚਾਰ ਕੀਤਾ ਜਾਂਦਾ ਸੀਗਾ। ਸੋਸ਼ਲ ਮੀਡੀਆ ਦੇ ਉੱਤੇ ਵੀ ਉਹਨਾਂ ਦੇ 1 ਲੱਖ ਪਲੱਸ ਫੋਲੋਅਰਸ ਸੀਗੇ ਔਰ ਉਹਨਾਂ ਦੇ ਚਾਹਣ ਵਾਲੇ ਪੂਰੇ ਪੰਜਾਬ ਦੇ ਵਿੱਚ ਸੀਗੇ। ਤੇ ਇਸ ਦੇ ਨਾਲ ਦੱਸ ਦਈਏ ਕਿ ਉਹਨਾਂ ਵੱਲੋਂ ਕਈ ਸੈਲੀਬ੍ਰਿਟੀਜ਼ ਦੀ ਜਿਹੜੀ ਹੈ ਪੱਗ ਵੀ ਉਹ ਸਜਾਈ ਗਈ ਸੀ। ਸੋ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਕਿ ਤਾਜ ਟਰਬਨ ਸੈਂਟਰ ਦੇ ਮਾਲਕ ਗੁਰਚਰਨ ਸਿੰਘ ਦਾ ਦੇਹਾਂਤ ਹੋ ਚੁੱਕਾ ਹੈ, ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਉਸੇ ਦੇ ਨਾਲ ਹੀ ਦੱਸ ਦਈਏ ਕਿ World Tour ਤੇ ਸਨ ਉਹ ਤੇ ਸਰਦਾਰ ਏ ਖਾਲਸਾ World Tour ਦਾ ਨਾਮ ਉਹਨਾਂ ਨੇ ਦਿੱਤਾ ਸੀ ਤੇ ਆਪਣੇ ਮਾਤਾ ਜੀ ਦੇ ਨਾਲ ਉਹ World Tour ਤੇ ਨਿਕਲੇ ਸਨ ਤੇ ਜਦੋਂ ਉਹ Philippines ਪਹੁੰਚਦੇ ਨੇ ਤੇ ਦਿਲ ਦੀ ਦੌਰਾ ਪੈਣ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਟਿਆਲਾ ਵਿਖੇ ਤਾਜ ਟਰਬਨ ਸੈਂਟਰ ਦੇ ਮਾਲਕ ਗੁਰਚਰਨ ਸਿੰਘ ਦਾ ਦੇਹਾਂਤ ਹੋ ਚੁੱਕਾ ਹੈ। ਦੱਸ ਦਈਏ ਕਿ ਗੁਰਚਰਨ ਸਿੰਘ ਆਪਣੀ ਮਾਤਾ ਦੇ ਨਾਲ World Tour ਤੇ ਸੀ, ਜਿਸ ਨੂੰ ਉਹਨਾਂ ਨੇ ਸਰਕਾਰ ਏ ਖਾਲਸਾ ਨਾਮ ਦਿੱਤਾ ਹੋਇਆ ਸੀ ਤੇ ਇਸ ਟੂਰ ਦੇ ਦੌਰਾਨ ਉਹ ਦਸਤਾਰ ਸਿਖਲਾਈ ਦਾ ਪ੍ਰਚਾਰ ਜਿਹੜਾ ਆ ਉਹ ਕਰ ਰਹੇ ਸੀਗੇ। ਦੱਸ ਦਈਏ ਕਿ ਗੁਰਚਰਨ ਸਿੰਘ ਦਾ ਬਹੁਤ ਹੀ ਜ਼ਿਆਦਾ ਨਾਮ ਜਿਹੜਾ ਆ ਪਟਿਆਲਾ ਦੇ ਵਿੱਚ ਹੈ। ਇਸ ਦੇ ਨਾਲ ਹੀ ਪੰਜਾਬ ਦਾ ਯੂਥ ਵੀ ਜਿਹੜਾ ਆ ਉਹਨਾਂ ਨੂੰ ਕਾਫੀ ਫੋਲੋ ਕਰਦਾ ਹੈ, ਕਿਉਂਕਿ ਉਹ ਦਸਤਾਰ ਸਿਖਲਾਈ ਦਾ ਕੰਮ ਜਿਹੜਾ ਆ ਉਹ ਕਰਦੇ ਸੀ। ਕਈ ਸੈਲੀਬ੍ਰਿਟੀਜ਼ ਦੇ ਵੀ ਪੱਗ ਬੰਨ੍ਹਣ ਦਾ ਕੰਮ ਉਹਨਾਂ ਵੱਲੋਂ ਕੀਤਾ ਗਿਆ ਹੈ ਔਰ ਕਾਫੀ ਯੂਥ ਉਹਨਾਂ ਨੂੰ ਫੋਲੋ ਕਰਦਾ ਸੀ। ਸੋਸ਼ਲ ਮੀਡੀਆ ਦੇ ਉੱਤੇ ਵੀ ਉਹਨਾਂ ਦੇ 1 ਲੱਖ ਤੋਂ ਵੱਧ ਜਿਹੜੇ ਨੇ ਫੋਲੋਅਰਸ ਨੇ। ਔਰ ਇਸੇ ਦੇ ਨਾਲ ਦੱਸ ਦਈਏ ਕਿ ਗੁਰਚਰਨ ਸਿੰਘ ਜੋ ਕਿ ਲਗਾਤਾਰ ਦਸਤਾਰ ਸਿਖਲਾਈ ਦਾ ਕੰਮ ਜਿਹੜਾ ਉਹਨਾਂ ਵੱਲੋਂ ਕੀਤਾ ਜਾਂਦਾ ਸੀ। ਪਟਿਆਲਾ ਦੇ ਵਿੱਚ ਵੀ ਤਾਜ ਟਰਬਨ ਸੈਂਟਰ ਉਹਨਾਂ ਦਾ ਸ਼ੋਰੂਮ ਹੈ, ਜਿੱਥੇ ਪੱਗਾਂ ਮਿਲਦੀਆਂ ਨੇ। ਇਸੇ ਦੇ ਨਾਲ ਹੀ ਉਹਨਾਂ ਵੱਲੋਂ ਸਿੱਖੀ ਦਾ ਪ੍ਰਚਾਰ ਕਹਿ ਲਓ ਜਾਂ ਫਿਰ ਦਸਤਾਰ ਸਿਖਲਾਈ ਦਾ ਪ੍ਰਚਾਰ ਕਹਿ ਲਓ, ਉਹਨਾਂ ਵੱਲੋਂ ਲਗਾਤਾਰ ਕੀਤਾ ਜਾਂਦਾ ਸੀ। ਸੋ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ, ਜਿੱਥੇ ਕਿ World Tour ਤੇ ਗਏ ਗੁਰਚਰਨ ਸਿੰਘ, ਜੋ ਕਿ ਆਪਣੀ ਮਾਤਾ ਦੇ ਨਾਲ World Tour ਤੇ ਨਿਕਲੇ ਸਨ, ਉਹ Philippines ਪਹੁੰਚਦੇ ਨੇ ਤੇ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦਾ ਦੇਹਾਂਤ ਹੋ ਚੁੱਕਾ ਹੈ। ਇਸ ਦੇ ਨਾਲ ਦੱਸ ਦਈਏ ਕਿ ਪਰਿਵਾਰ ਔਰ ਚਾਹਣ ਵਾਲੇ ਲੋਕਾਂ ਦੇ ਵਿੱਚ ਸ਼ੋਕ ਦੀ ਲਹਿਰ ਹੈ, ਕਿਉਂਕਿ ਉਹਨਾਂ ਵੱਲੋਂ ਲਗਾਤਾਰ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਸੀਗਾ, ਦਸਤਾਰ ਸਿਖਲਾਈ ਦਾ ਪ੍ਰਚਾਰ ਕੀਤਾ ਜਾਂਦਾ ਸੀਗਾ। ਸੋਸ਼ਲ ਮੀਡੀਆ ਦੇ ਉੱਤੇ ਵੀ ਉਹਨਾਂ ਦੇ 1 ਲੱਖ ਪਲੱਸ ਫਾਲੋਅਰਸ ਸੀਗੇ ਔਰ ਉਹਨਾਂ ਦੇ ਚਾਹਣ ਵਾਲੇ ਪੂਰੇ ਪੰਜਾਬ ਦੇ ਵਿੱਚ ਸੀਗੇ। ਤੇ ਇਸ ਦੇ ਨਾਲ ਦੱਸ ਦਈਏ ਕਿ ਉਹਨਾਂ ਵੱਲੋਂ ਕਈ ਸੈਲੀਬ੍ਰਿਟੀਜ਼ ਦੀ ਜਿਹੜੀ ਹੈ ਪੱਗ ਵੀ ਉਹ ਸਜਾਈ ਗਈ ਸੀ। ਸੋ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਕਿ ਤਾਜ ਟਰਬਨ ਸੈਂਟਰ ਦੇ ਮਾਲਕ ਗੁਰਚਰਨ ਸਿੰਘ ਦਾ ਦੇਹਾਂਤ ਹੋ ਚੁੱਕਾ ਹੈ, ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਉਸੇ ਦੇ ਨਾਲ ਹੀ ਦੱਸ ਦਈਏ ਕਿ World Tour ਤੇ ਸਨ ਉਹ ਤੇ ਸਰਦਾਰ ਇੱਕ ਖਾਲਸਾ ਵਰਲਡ ਟੂਰ ਦਾ ਨਾਮ ਉਹਨਾਂ ਨੇ ਦਿੱਤਾ ਸੀ ਤੇ ਆਪਣੇ ਮਾਤਾ ਜੀ ਦੇ ਨਾਲ ਉਹ World Tour ਤੇ ਨਿਕਲੇ ਸਨ ਤੇ ਜਦੋਂ ਉਹ Philippines ਪਹੁੰਚਦੇ ਨੇ ਤੇ ਦਿਲ ਦੀ ਦੌਰਾ ਪੈਣ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ।